ਆਓ ਕਥਾ ਵਿਚਾਰ ਨਾਲ ਜੁੜੀਏ। ਪਿਛਲੇ ਪ੍ਰਸੰਗ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਕਿ ਜੋ ਨਬੀ ਬਖਸ਼ ਹੈ, ਅਬਦੁਲ ਖਾਨ ਦਾ ਵੱਡਾ ਮੁੰਡਾ, ਉਹ ਆਪ ਆਪਣੀ ਕਮਾਨ ਹੇਠ ਫੌਜ ਨੂੰ ਲੈ ਕੇ ਆਇਆ ਹੈ ਬੜੇ ਹੰਕਾਰ ਵਿੱਚ। ਪਰ ਅੱਗਿਓਂ ਭਾਈ ਸ਼ਕਤੂ ਜੀ, ਭਾਈ ਪਰਸਰਾਮ ਜੀ ਉਹਨੂੰ ਟੱਕਰੇ ਨੇ ਗੁਰੂ ਦੇ ਲਾਲ, ਤੇ ਉਹਨਾਂ ਨੇ ਪੂਰਾ ਡਟਵਾਂ ਮੁਕਾਬਲਾ ਕਰਦਿਆਂ ਹੋਇਆਂ ਨਬੀ ਬਖਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਨਬੀ ਬਖਸ਼ ਦੀ ਮੌਤ ਦਾ ਪਤਾ ਲੱਗਾ ਅਬਦੁਲ ਖਾਨ ਨੂੰ ਤੇ ਬੜਾ ਉਹਨੇ ਟੱਕਰਾਂ ਮਾਰੀਆਂ ਕੰਧਾਂ ਨੂੰ, ਤੇ ਅੰਦਰ ਹੀ ਅੰਦਰ ਪਛਤਾਉਂਦਾ ਆ ਵੀ ਮੈਂ ਇਹਨਾਂ ਦੋ ਮੂਰਖਾਂ ਦੇ ਆਖੇ ਲੱਗ ਕੇ, ਕਰਮ ਚੰਦ ਤੇ ਰਤਨ ਚੰਦ ਦੇ ਆਖੇ ਲੱਗ ਕੇ ਬਿਨਾਂ ਵਜ੍ਹਾ ਹੀ ਆਪਣੀ ਇੰਨੀ ਫੌਜ ਮਰਵਾ ਲਈ, ਤੇ ਹੁਣ ਨਾ ਮੈਂ ਗਾਂਹ ਜਾਣ ਜੋਗਾ ਤੇ ਨਾ ਪਿਛਾਂਹ ਜਾਣ ਜੋਗਾ। ਜੇ ਪਿਛਾਂਹ ਜਾਂਦਾ ਹੈ ਨਮੋਸ਼ੀ ਮਾਰਦੀ ਆ, ਅੱਗੇ ਜਾਂਦਾ ਆ ਤੇ ਅੱਗੇ ਮੌਤ ਪ੍ਰਤੱਖ ਦਿਖਦੀ ਆ। ਤੇ ਬੜਾ ਉਹਨੇ ਵਿਰਾਗ ਕੀਤਾ, ਰੋਣ ਪਿੱਟਣ ਲੱਗ ਪਿਆ। ਉਹਦੇ ਛੋਟੇ ਮੁੰਡੇ ਕਰੀਮ ਬਖਸ਼ ਨੇ ਉਹਨੂੰ ਜਾ ਕੇ ਹੌਸਲਾ ਦਿੱਤਾ ਦਾ ਅੱਬਾ ਜਾਨ, ਹੁਣ ਇਸ ਟਾਈਮ ਤੇ ਰੋਣਾ ਸਹੀ ਨਹੀਂ ਆ, ਰੋਣਾ ਚੰਗੀ ਗੱਲ ਨਹੀਂ ਹੁਣ। ਤੁਸੀਂ ਸੈਨਾਪਤੀ ਬਣ ਕੇ ਆਏ ਜੇ, ਫੌਜ ਦੇ ਸੂਬੇਦਾਰ ਬਣ ਕੇ ਆਏ ਜੇ, ਹੁਣ ਆਹ ਸਮਾਂ ਜਿਹੜਾ ਆ ਜਾਂ ਤੇ ਲੜੀਏ ਤੇ ਲੜ ਕੇ ਜਾਂ ਤੇ ਮਰ ਜਾਈਏ ਤੇ ਜਾਂ ਫਿਰ ਜਿਉਂਦੇ ਜੀ ਗੁਰੂ ਨੂੰ ਫੜ ਲਈਏ ਤੇ ਜਾਂ ਮਾਰ ਦਈਏ। ਹੁਣ ਤੇ ਜੰਗ ਦਾ ਫੈਸਲਾ ਹੋਣਾ ਆ। ਉਹਦੀਆਂ ਗੱਲਾਂ ਨੇ ਅਬਦੁਲ ਖਾਨ ਨੂੰ ਬੜਾ ਹੌਸਲਾ ਦਿੱਤਾ ਤੇ ਆਪਣੀ ਕਮਾਨ ਹੇਠ ਫੌਜ ਲੈ ਕੇ ਨਾਲ ਕਰਮ ਚੰਦ ਤੇ ਰਤਨ ਚੰਦ ਨੂੰ ਲੈ ਕੇ ਹੁਣ ਆਪ ਯੁੱਧ ਦੇ ਵਿੱਚ ਕਰੀਮ ਚੰਦ ਜਿਹੜਾ ਛੋਟਾ ਕਰੀਮ ਬਖਸ਼ ਵਾਹਿਗੁਰੂ ਛੋਟਾ ਪੁੱਤਰ ਆ ਅਬਦੁਲ ਖਾਨ ਦਾ, ਉਹ ਜੰਗ ਵਿੱਚ ਆਇਆ ਆ। ਭਾਰੀ ਜੰਗ ਉਹਨੇ ਆ ਕੇ ਆਉਂਦਿਆਂ ਤਰਥੱਲੀ ਮਚਾ ਦਿੱਤੀ ਆ। ਆਓ ਇਸ ਤੋਂ ਅੱਗੇ ਇਤਿਹਾਸ ਦੀ ਸਾਂਝ ਪਾਉਂਦੇ ਆ। ਇਤਿਹਾਸ ਨਾਲ ਜੁੜਨ ਤੋਂ ਪਹਿਲਾਂ ਵਾਹਿਗੁਰੂ ਦੇ ਨਾਮ ਨਾਲ ਜੁੜੀਏ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਕਿਰਪਾ ਕਰੋ ਜੀ, ਜਪੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਣ ਖੇਤ ਦੀਖ ਭੀਖਨ ਮਿਲੰਦ।
ਜੰਗ ਦਾ ਮੈਦਾਨ ਪੂਰਾ ਭਖਿਆ ਪਿਆ ਵਾ, ਬਹੁਤ ਭਿਆਨਕ ਜੰਗ ਦਾ ਮੈਦਾਨ ਬਣਿਆ ਹੋਇਆ ਹੈ।
ਗਨ ਤੁਰਕਨ ਕੇ ਹੋਏ ਓਜ ਮੰਤ।
ਤੁਰਕਾਂ ਦੇ ਸਮੂਹ ਨੇ, ਇਕੱਠ ਨੇ ਇਕੱਠਿਆਂ ਹੋ ਕੇ ਇੱਕਦਮ ਵੱਡਾ ਹੱਲਾ ਕੀਤਾ ਹੈ।
ਸਲਖੈ ਪ੍ਰਚੰਡ ਛੂਟੈ ਤੁਫੰਗ।
ਸਲਖੈਂ ਪ੍ਰਚੰਡ ਛੂਟੈ ਤੁਫੰਗ, ਇੱਕਦਮ ਤੇ ਇੱਕੋ ਵੇਲੇ ਇਕੱਠੀਆਂ ਬੰਦੂਕਾਂ ਨੂੰ ਚਲਾਉਣ ਨੂੰ ਕਹਿੰਦੇ ਸਲਖ। ਇੱਕੋ ਟਾਈਮ ਤੇ ਇਕੱਠੀਆਂ ਉਹਨਾਂ ਨੇ ਬੰਦੂਕਾਂ ਚਲਾ ਦਿੱਤੀਆਂ।
ਪੁੰਨ ਕਰਤ ਸ਼ੀਘਰਤਾ ਫਿਰਤ ਜੰਗ।
ਬੜੀ ਕਾਹਲੀ ਦੇ ਨਾਲ, ਬੜੀ ਫੁਰਤੀ ਦੇ ਨਾਲ ਜੰਗ ਦੇ ਵਿੱਚ ਫਿਰਨ ਲੱਗੇ ਹਨ।
ਕਿਨਹੂ ਬਰੂਦ ਵਿੱਚ ਤੁਬਕ ਡਾਲ।
ਆਪੋ ਆਪਣੀਆਂ ਜਿਵੇਂ ਡਿਊਟੀਆਂ ਹੁੰਦੀਆਂ ਵਾ, ਉਹਨਾਂ ਨੇ ਡਿਊਟੀਆਂ ਸੰਭਾਲੀਆਂ। ਕਿਵੇਂ ਕੋਈ ਬਰੂਦ ਭਰ ਰਿਹਾ ਆ, ਪੁਰਾਣੇ ਸਮੇਂ ਜੋ ਤੋੜੇਦਾਰ ਬੰਦੂਕਾਂ ਜਿਹਨਾਂ ਨੂੰ ਕਹਿ ਦਿੰਦੇ ਸੀ, ਠੋਕ ਠੋਕ ਕੇ ਉਹ ਸਰੀਏ ਦੇ ਨਾਲ ਬਰੂਦ ਭਰਨਾ, ਉਹ ਜਿਹਦੇ ਨਾਲ ਠੋਕਦੇ ਸੀ ਉਹਨੂੰ ਗੱਜ ਕਹਿੰਦੇ ਸੀ। ਕਈ ਬੜਾ ਠੋਕ ਠੋਕ ਕੇ ਬਰੂਦ ਭਰ ਰਹੇ ਹਨ।